ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਛੋਟੀ ਜਿਹੀ ਖੁਸ਼ੀ ਸ਼ੇਅਰ ਕਰਨ ਲੱਗੇ ਹਾਂ ਵੀ ਤੁਹਾਨੂੰ ਆਪਾਂ ਪਹਿਲਾਂ ਵੀ ਇੱਕ ਵਲੌਗ ਵਿੱਚ ਦੱਸਿਆ ਸੀ, ਸਾਰੀ ਟੀਮ ਦੇ ਨਾਲ ਵਲੌਗ ਬਣਾਇਆ ਸੀਗਾ ਵੀ ਸਾਨੂੰ ਸਾਡੇ ਘਰ ਦੀ ਮੈਰਿਜ ਆ ਰਹੀ ਹੈ ਤੇ ਆਪਾਂ ਉਧਰ 2-4 ਦਿਨ ਬਿਜੀ ਹੋਣਾ ਵਾ। ਚਲੋ, ਤੇ ਸੁੱਖਾ ਸੁੱਖਣਾ ਦਾ ਉਹ ਦਿਨ ਜਿਹੜਾ ਉਹ ਆਇਆ ਵਾ ਤੇ ਮੈਰਿਜ ਜਿਹੜੀ ਨਜ਼ਦੀਕ ਆ ਗਈ ਆ।
ਆਇਆ।
ਤੇ ਸਾਰਿਆਂ ਤੋਂ ਪੁੱਛਿਆ ਵੀ ਸੀਗਾ ਵੀ ਤੁਹਾਡਾ ਕਿਹੜੇ ਖਾਸ ਰਿਸ਼ਤੇਦਾਰ ਦਾ ਜਾਂ ਕਿਹੜੇ ਖਾਸ ਪਰਸਨ ਦਾ ਜਿਹੜਾ ਮੈਰਿਜ ਹੈਗੀ ਆ। ਆਨਸਰ ਵੀ ਕੀਤਾ ਸੀਗਾ, ਪਰ ਫਿਰ ਵੀ ਇਦਾਂ ਸਪੈਸ਼ਲ ਵਲੌਗ ਬਣਾ ਕੇ ਨਹੀਂ ਸੀ ਦੱਸਿਆ। ਤੇ ਹੁਣ ਗੱਲ ਇਹ ਆ ਵੀ ਉਹ ਭੈਣ ਜਿਹੜੇ ਆ ਮੇਰੇ, ਉਹ ਪਹੁੰਚ ਚੁੱਕੇ ਆ ਇੰਡੀਆ, ਟੋਰਾਂਟੋ ਰਹਿੰਦੇ ਆ ਉਹ, ਤੇ ਉਹਨਾਂ ਦੀ ਮੈਰਿਜ ਹੈਗੀ ਆ। ਪਰਸੋਂ ਜਾ ਕੇ ਮੈਂ ਉਹਨਾਂ ਨੂੰ ਲੈ ਕੇ ਆਇਆ ਸੀ ਅੰਮ੍ਰਿਤਸਰ ਤੋਂ, ਏਅਰਪੋਰਟ ਤੋਂ। ਤੇ ਇਹ ਨਾਲ ਨਹੀਂ ਗਈ, ਮੈਂ ਗਿਆ ਸੀਗਾ ਤੇ ਨਾਲ ਇੱਕ ਮਾਮਾ ਜੀ ਦਾ ਬੇਟਾ ਸੀ, ਉਹ ਗਏ ਨਾਲ।
ਜੇ ਤੇ ਮੈਂ ਵੀ ਨਾਲ ਜਾਂਦੀ ਫਿਰ ਤਾਂ ਚਲੋ ਹਨਾ ਵਲੌਗ ਵਲੌਗ ਬਣਦਾ, ਪਰ ਰਾਤ ਗਏ ਸੀ ਤਾਂ ਕਰਕੇ ਫਿਰ ਮੈਂ ਬੱਚਿਆਂ ਕੋਲ ਰਹੀ ਹਾਂ।
ਉੱਥੋਂ ਦਾ ਵਲੌਗ ਬਣ ਜਾਂਦਾ। ਤੇ ਸਵੇਰੇ ਮਿਲ ਕੇ ਆਏ ਆ, ਇਹ Jeetan ਮਿਲ ਆਈ ਤੇ ਚਲੋ ਮੈਂ ਤੇ ਲੈ ਕੇ ਆਇਆ ਸੀ। ਤੇ ਬੱਚੇ ਨਹੀਂ ਗਏ ਅਜੇ ਤੱਕ ਕਿਉਂਕਿ ਸਕੂਲ ਚਲੇ ਗਏ ਸੀ, ਹੁਣ ਇਹ ਸਕੂਲ ਤੋਂ ਵਾਪਸ ਆਏ ਆ, ਵਾਪਸ ਆਏ ਬੋਲ ਰਹੇ ਆ, ਸਕੂਲ ਤੋਂ ਆਏ ਆ। ਤੇ ਉਸ ਤੋਂ ਬਾਅਦ ਹੁਣ ਅੱਜ ਅਸੀਂ ਜਾ ਰਹੇ ਆ। ਤੇ ਮੇਰੇ ਉਹ ਕਜ਼ਨ ਸਿਸਟਰ ਲੱਗਦੇ ਆ, ਤੇ ਮੇਰੇ ਮਾਮਾ ਜੀ ਦੀ ਬੇਟੀ ਦੀ ਬੇਟੀ ਆ, ਸਾਡੇ ਪਿੰਡ ਹੀ ਮੈਰਿਜ ਹੋਈ ਸੀਗੀ ਮੇਰੇ ਮਾਮਾ ਜੀ ਦੀ ਬੇਟੀ ਦੀ, ਤੇ ਉਹਨਾਂ ਦੀ ਬੇਟੀ ਦੀ ਮੈਰਿਜ ਵਾ। ਤੇ ਕੋਸ਼ਿਸ਼ ਕਰਾਂਗੇ ਸਾਰੇ ਵਲੌਗ ਬਣਾਉਣ ਦੀ, ਸਾਰਾ ਕੁਝ ਕਵਰ ਕਰਨ ਦੀ, ਜੋ ਜੋ ਵੀ ਰਸਮਾਂ ਰਿਵਾਜ ਹੁੰਦੇ ਆ ਸਾਡੇ,
ਜੋ ਵੀ ਮੈਰਿਜ ਆ ਖੁੱਲੇ ਡੁੱਲੇ ਦਿਲ ਨਾਲ ਅਸੀਂ ਪਹਿਲੀ ਵਾਰੀ ਵੇਖਣੀ ਆ, ਨਹੀਂ ਤੇ ਹਮੇਸ਼ਾ ਜਦੋਂ ਵੀ ਮੈਰਿਜ ਦੇਖੀ ਇੱਕ ਦਿਨ ਦੀ, ਦੋ ਦਿਨ ਦੀ, ਸ਼ਗਨ ਤੇ ਚੱਲ ਜਾ।
ਇੱਕ ਦਿਨ ਦੀ ਦੇਖੀ ਦੀ ਸੀ।
ਗੁਰਜੀਤ ਹੋਣਾਂ ਦੀ ਸ਼ਗਨ ਤੇ ਬਰਾਤ ਵੀ, ਚਲੋ ਇਹ ਤੇ ਘਰ ਦਾ ਵਿਆਹ ਹੀ ਵੇਖੀ, ਪਰ ਜਿੱਦਾਂ ਹੁਣ ਅੱਜ ਕੱਲ ਫੰਕਸ਼ਨ ਹੋਣ ਡੇ ਆ ਨਾ, ਚੂੜੀਆਂ ਦਾ, ਮਹਿੰਦੀ ਦਾ, ਹਲਦੀ ਦਾ, ਇਹ ਫੰਕਸ਼ਨ ਅਸੀਂ ਪਹਿਲੀ ਵਾਰੀ ਅਟੈਂਡ ਕਰਨਾ ਨਾ।
ਗੁਰਜੀਤ ਦੀ ਦੇਖੀ ਆ।
ਤੇ ਤਾਂ ਕਰਕੇ ਲੰਮੇ ਦਿਨ ਚੱਲਣੇ ਆ ਜਿਹੜੀ ਕਿ ਮੈਰਿਜ ਦੇ।
ਤੁਸੀਂ ਵੀ ਦੇਖਿਓ ਮੈਰਿਜ ਸਾਡੇ ਨਾਲ ਹੀ। ਤੇ ਬਾਕੀ ਹੁਣ ਚੱਲੇ ਆ ਉਹਨਾਂ ਦੇ ਘਰ ਤੇ ਉਹਨਾਂ ਦੀ ਜਾ ਕੇ ਫੈਮਿਲੀ ਨੂੰ ਮਿਲਾਉਂਦੇ ਆ, ਨਾਲੇ ਕੁੜੀ ਨੂੰ ਮਿਲਾਉਂਦੇ ਆ ਜਿਹੜੀ ਵਿਆਹ ਵਾਲੀ ਆ। ਤੇ ਚਲੋ ਚੱਲੀਏ ਫਿਰ।
ਹਾਂਜੀ, ਹਾਂਜੀ, ਚਲੋ।
ਐਕਸਾਈਟਮੈਂਟ ਬਹੁਤ ਆ ਸਾਨੂੰ ਮੈਰਿਜ ਦੀ, ਕਿਉਂਕਿ ਘਰ ਦੇ ਵਿੱਚ ਵਿਆਹ ਵਾ ਤੇ ਐਵੇਂ ਲੱਗਦਾ ਜਿਵੇਂ ਘਰ 'ਚ ਹੀ ਵਿਆਹ ਹੁੰਦਾ ਵਾ। ਤੇ ਇੱਕ ਹਿਸਾਬ ਦਾ
ਨਾਲੇ ਸਾਡੀ ਡਬਲ ਰਿਸ਼ਤੇਦਾਰੀ ਹੋਈ ਫਿਰ, ਇੱਕ ਸਾਈਡ ਤੋਂ ਅਸੀਂ ਉਹਦੇ ਲੱਗਦੇ ਆ ਭਰਾ ਭਰਜਾਈ, ਤੇ ਜੇ ਮੰਮੀ ਵੱਲੋਂ ਲੱਗਦੇ ਆ ਅਸੀਂ ਮਾਮੀ ਮਾਮਾ, ਤੇ ਇੱਧਰਲੀ ਪਿੰਡ ਵਾਲੀ ਸਾਈਡ ਤੋਂ ਭਰਾ ਭਰਜਾਈ ਲੱਗਦੇ ਆ।
ਤੇ ਨਵੀਂ ਇੱਕ ਜ਼ਿੰਮੇਵਾਰੀ ਜਿਹੀ ਆ, ਮਤਲਬ ਵੀ ਜ਼ਿੰਮੇਵਾਰੀ ਨਾਲ ਕੰਮ ਕਰਨਾ, ਜ਼ਿੰਮੇਵਾਰੀ ਨਾਲ ਵਿਆਹ ਦੇਖਣਾ। ਨਹੀਂ ਤੇ ਪਹਿਲਾਂ ਹੁੰਦਾ ਵੀ ਪ੍ਰਾਹੁਣੇ ਬਣ ਕੇ ਜਾਣਾ, ਵਿਆਹ ਦੇਖ ਕੇ ਆ ਜਾਣਾ, ਪਰ ਘਰ ਦੀ ਮੈਰਿਜ ਹੋਣ ਕਰਕੇ ਜਿੱਦਾਂ ਜ਼ਿੰਮੇਵਾਰੀ ਜਿਹੀ ਆ ਵੀ ਆਹ ਕੰਮ ਕਰਨੇ ਜਾਂ ਆਹ ਕਰਨੇ, ਕੰਮ ਤਾਂ ਚਲੋ ਲਗਾਤਾਰ ਚੱਲ ਹੀ ਰਹੇ ਆ, ਸਾਰਾ ਕੁਝ ਹੋ ਰਿਹਾ ਨਾਲ ਦੀ ਨਾਲ ਹੀ। ਤੇ ਹੁਣ ਉਹ ਪਹੁੰਚ ਚੁੱਕੇ ਆ, ਆ ਗਏ ਆ ਮਤਲਬ ਇੰਡੀਆ, ਤੇ ਹੁਣ ਜਰਾ ਹੋਰ ਸ਼ਡਿਊਲ ਬਿਜੀ ਹੋ ਜਾਣਾ ਵਾ। ਤੇ ਬਾਕੀ ਦੇਖਿਓ ਤੁਸੀਂ ਵੀ ਮੈਰਿਜ ਸਾਡੇ ਨਾਲ ਨਾਲ ਹੀ ਵੀ ਕਿਵੇਂ ਦੇ ਸਾਡੇ ਰਸਮਾਂ ਰਿਵਾਜ ਚੱਲਦੇ ਆ, ਚੂੜੀਆਂ ਵਾ, ਮਹਿੰਦੀ ਆ ਜਾਂ ਜਾਗੋ ਆ, ਆਮ ਹੀ ਇਹਦੇ ਬਾਰੇ ਸਾਰਿਆਂ ਨੂੰ ਆਮ ਹੀ ਪਤਾ ਵਾ ਭੈਣ ਭਰਾਵਾਂ ਨੂੰ। ਤੇ ਚਲੀਏ ਫਿਰ ਉਹਨਾਂ ਦੇ ਘਰ?
ਹਾਂਜੀ, ਹਾਂਜੀ, ਚਲੋ।
ਹਾਂ, ਚਲੋ ਚੱਲਦੇ ਆ, ਨਾਲੇ ਤੁਹਾਨੂੰ ਭੈਣ ਹੋਣਾਂ ਨੂੰ ਮਿਲਾਉਂਦੇ ਆ। ਕਿੱਥੇ ਖਿਲਾਰਨੀ? ਹਾਂਜੀ, ਪਹੁੰਚ ਗਏ ਘਰ। ਬੜਾ ਉਧਰਿਆ ਏ।
ਹੋਰ ਕੀ। ਆ ਗਿਆ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਵਧੀਆ।
ਦੋਹਰੇ ਮਿਲ ਲਾ ਤੂੰ।
ਸਤਿ ਸ਼੍ਰੀ ਅਕਾਲ।
ਬਹੁਤ ਸੋਹਣੀ ਲੱਗੀ।
ਪਾਉਂਦੇ ਆ, ਖਲੋ ਜੋ। ਇਹ ਆ ਜੀ ਸਾਡੀ ਭੈਣ ਮਨਦੀਪ।
ਹੁਣੇ ਆਏ ਵਿਆਹ ਤੋਂ ਕਿ ਜਾਂ ਹੋ ਗਈ ਘੜੀ? ਹੈਂ? ਕਿੱਦਾਂ ਆਏ ਵਿਆਹ?
ਦੇਖ ਆਏ ਵਿਆਹ?
ਕੁੜੀ
ਆਉਂਦਿਆਂ ਕੱਲ ਦੀ ਪਰਸੋਂ ਦੀ ਆਈ ਆ, ਦੋ ਵਿਆਹ ਵੇਖ ਲਏ ਆ।
ਜਿੱਦਣ ਆਈ ਆ, ਆਉਂਦਿਆਂ ਹੀ, ਆਉਂਦੇ ਹੀ ਵਿਆਹ ਵੇਖ ਲੈਣਾ।
ਦੋ ਦੋ ਵਿਆਹ ਵੇਖ ਲਏ।
ਆਉਂਦਿਆਂ ਰੈਸਟ ਵੀ ਨਹੀਂ ਹੋਈ।
ਵਿਆਹ ਵੇਖਣ ਆਈ ਤੇ ਵਿਆਹ ਕਰਾਉਣ ਵੀ ਆਈ ਆ।
ਵਿਆਹ ਕਰਾਉਣ ਆਈ ਆ, ਪਰ ਪਹਿਲਾਂ ਵੇਖਣ ਡਈ ਆ।
ਪਹਿਲਾਂ ਵੇਖਣ ਡਈ ਆ। ਇਹ ਆ ਜੀ ਵਿਆਹ ਵਾਲਾ ਘਰ। ਰੰਗ ਰੋਗਨ ਪਹਿਲਾਂ ਹੀ ਕਰਤਾ ਸੀ ਤੇ ਬਸ ਹੁਣ ਤਿਆਰੀਆਂ, ਹੁਣ ਰੌਣਕ ਲੱਗ ਗਈ ਹੈ ਘਰ ਵਿੱਚ ਪੂਰੀ, ਕਿਉਂਕਿ ਵਿਆਹ ਵਾਲੀ ਕੁੜੀ ਵੀ ਪਹੁੰਚ ਗਈ ਹੈ ਤੇ ਉਹਦੇ ਨਾਲ ਹੀ ਰੌਣਕ ਲੱਗਣੀ।
ਸ਼ੈਰੀ ਦੀ ਡਿਊਟੀ ਨਾ ਬੇਰ ਵੰਡਣ ਦੀ।
ਸ਼ੈਰੀ ਦੀ ਡਿਊਟੀ ਬੇਰ ਵੰਡਣ ਦੀ ਤੇ ਬੇਰ ਹੀ ਵੰਡ ਰਿਹਾ।
ਆਪੇ ਹੀ ਇਕੱਲਾ ਗਿਆ ਤੇ ਆਪੇ ਹੀ ਦਰਖਤ ਤੋਂ ਲਾਹ ਕੇ ਲਾਇਆ, ਆਪੇ ਲਾਹ ਕੇ ਲਾਇਆ।
ਮੈਂ ਬੇਰ ਖਾਣ ਡਈ।
ਉਹਨੂੰ ਵਿਚਾਰੇ ਨੂੰ ਬੜਾ ਫਿਕਰ ਹੁੰਦਾ ਸਾਰਿਆਂ ਦਾ ਵੀ ਮੈਂ ਉਹਨੂੰ ਬੇਰ ਖਵਾ ਦਾਂ, ਉਹਨੂੰ ਖਵਾ ਦਾਂ। ਸਾਡਾ ਟਾਈਮ ਨਹੀਂ ਲੱਗਦਾ। ਉਹ ਆਂਹਦਾ ਵੀ ਮੈਂ ਚੱਲ ਬੇਰ ਲੈ ਜਾ ਕੋਈ।
ਮੰਨਤ, ਕਿਵੇਂ ਦਾ ਲੱਗ ਰਿਹਾ ਫਿਰ ਮਿਲ ਕੇ? ਬਹੁਤ ਵਧੀਆ। ਉਹ ਉਹਨਾਂ ਨੇ ਕੂਣਾ ਨਾ ਤੈਨੂੰ।
ਨਹੀਂ ਬੋਲਣਾ।
ਤੈਨੂੰ ਵਧੀਆ ਲੱਗਾ ਕਿ ਨਹੀਂ? ਹਾਂਜੀ। ਇਹ ਬਸ ਹਾਂਜੀ।
ਕਾਲੀ ਤੋਂ ਵੀ ਬੜੀ ਚੁੱਪ ਹੋ ਗਈ ਆ।
ਆਓ ਵੇ।
ਵਿਆਹ ਵੇਖਣ ਡਈ ਆ, ਆਪਣਾ ਜੇ ਵਿਆਹ ਵੇਖਣਾ ਵਾ ਤੇ ਹੋਰਨਾਂ ਦੇ ਵਿਆਹ ਜੇ ਫੋਨ 'ਚ ਵੀ ਵੇਖੀ ਜਾਣ ਡਈ ਆ।
ਸਾਨੂੰ ਕਾਰਡ ਦੇਣ ਕਿੱਦਣ ਆਉਣਾ ਵਾ?
ਦੇਣਾ ਹੀ ਨਹੀਂ।
ਕਿਉਂ?
ਵੇਖ ਲਾ, ਅਸੀਂ ਆਉਣਾ ਹੀ ਨਹੀਂ।
ਕਾਰਡ ਤੋਂ ਬਗੈਰ ਨਹੀਂ ਆਉਣਾ।
ਅਸੀਂ ਬੜਿਆਂ ਜਾਣਿਆਂ ਨੂੰ ਲਾਰਾ ਲਾਇਆ ਸੀ ਬਈ ਵਿਆਹ ਵਿਖਾ ਦੇਣਾ ਤੇਰਾ।
ਤੁਹਾਨੂੰ ਕਹਿਣ ਦੀ ਥੋੜਾ ਲੋੜ ਆ? ਤੁਹਾਨੂੰ ਕਹਿਣ ਦੀ ਲੋੜ ਆ?
ਨਹੀਂ, ਕਹਿਣ ਦੀ ਤੇ ਨਹੀਂ ਲੋੜ, ਪਰ ਫੇਰ ਵੀ ਚੱਲ ਬਹਾਨੇ ਨਾਲ।
ਤੁਸੀਂ ਕਹਿਣਾ ਘਰ ਦਾ ਵਿਆਹ, ਘਰ ਦਾ ਵਿਆਹ, ਘਰ ਦਾ ਵਿਆਹ, ਕਹਿਣ ਦੀ ਲੋੜ ਥੋੜਾ ਹੁੰਦੀ ਆ।
ਮੈਂ ਕਿਹਾ ਕਾਰਡ ਦੇ ਬਹਾਨੇ ਆਏਗੀ ਤੇ ਸਹੀ, ਤੂੰ ਕਾਰਡ ਨਾ ਲੈ ਕੇ ਆਈਂ, ਉਦਾਂ ਹੀ ਆ ਜਾਈਂ। ਆਹ, ਉਦਾਂ ਆ ਜਾਈਂ ਫਿਰ, ਚੱਲ ਠੀਕ ਆ।
ਠੀਕ ਆ।
ਸਾਨੂੰ ਉਦਾਂ ਦੱਸ ਦੇ। ਹਾਂ, ਚੇਤਾ ਕਰਾ ਦੀਂ ਵੀ ਕਿਹੜੀ ਕਿਹੜੀ ਤਰੀਕ ਨੂੰ ਕੀ ਪ੍ਰੋਗਰਾਮ ਆ।
ਚੇਤਾ ਕਰਾ ਦਾਂਗੇ।
4-5 ਦਿਨ ਪ੍ਰੋਗਰਾਮ ਚੱਲਣਾ ਹਨਾ।
ਤੁਸੀਂ ਤੇ ਪ੍ਰੋਗਰਾਮ ਕੀਤੇ ਆ ਤੇ ਤੁਹਾਨੂੰ ਮੈਂ ਚੇਤਾ ਕਰਾਉਣਾ?
ਨਹੀਂ, ਉਦੋਂ ਮੈਂ ਨਿਆਣਾ ਸੀ ਜਦੋਂ ਕੀਤੇ ਆ।
ਆਹੋ। ਨਹੀਂ, ਚੇਤਾ ਭੁੱਲ ਜਾਂਦਾ ਘੜੀ ਮੁੜੀ ਕੇ। ਕਈ ਵਾਰੀ ਕੋਈ ਪੁੱਛੇ ਵੀ ਬਰਾਤ ਕਿੰਨੀ ਨੂੰ ਆ ਤੇ ਮੈਨੂੰ ਭੁਲੇਖਾ ਜਿਹਾ ਲੱਗ ਜਾਂਦਾ, ਪਤਾ ਨਹੀਂ 18 ਨੂੰ ਆ ਕਿ 19 ਨੂੰ ਆ।
ਨਹੀਂ, ਨਹੀਂ।
ਵੇਖ ਲਾ ਜੀਤਾ, ਹੁਣ ਇਹ ਆ ਗਈ ਆ, ਇਹਦੇ ਨਾਲ ਕਿਤੇ ਰੌਣਕ ਲੱਗ ਪਈ ਆ। ਇਹ ਉਦੋਂ ਅਸੀਂ ਆਏ ਸੀ, ਚੁੱਪਚਾਪ ਕਰਕੇ ਬੈਠ ਚਲ ਗਏ।
ਖਾਲੀ ਜਿਹਾ ਬਸ ਦੀਦੀ ਨੂੰ ਮਿਲ ਕੇ ਚਾਹ ਪਾਣੀ ਪੀ ਕੇ
ਰੌਲਾ ਪਾਇਆ ਸਾਰੇ ਘਰ ਚ ਸਵੇਰ ਦਾ।
ਗਾਂਹ ਚੱਲ ਜੀਦਾ ਵਾ।
ਇਹ ਹੈਗੇ ਆ, ਦੱਸਣ ਦੇ ਵੀ ਸਾਡੀ ਡਬਲ ਰਿਸ਼ਤੇਦਾਰੀ ਕਿਵੇਂ ਆ। ਇਹ ਮੇਰੇ ਮਾਮਾ ਜੀ ਦੀ ਬੇਟੀ ਹੈ, ਸਕੇ ਮਾਮਾ ਜੀ ਦੀ ਬੇਟੀ ਹੈ ਨਾ। ਮੇਰੀ ਮੰਮੀ ਨੇ ਰਿਸ਼ਤਾ ਕਰਵਾਇਆ ਸੀ ਇਹ। ਤੇ ਇਹ ਅੱਗੋਂ ਉਹਨਾਂ ਦੀ ਬੇਟੀ ਹੈ, ਇਹਨਾਂ ਦੀ ਬੇਟੀ, ਮਤਲਬ ਮਾਮਾ ਜੀ ਦੀ ਬੇਟੀ, ਅੱਗੋਂ ਉਹਨਾਂ ਦੀ ਬੇਟੀ, ਤੇ ਇਹਨਾਂ ਦੀ ਮੈਰਿਜ ਆ। ਇਹ ਮੈਨੂੰ ਬੋਲ ਲੈਂਦੀ ਆ ਮਾਮਾ ਜੀ ਵੀ, ਤੇ ਇਧਰਲੇ ਪਾਸੋਂ ਮਾਮਾ ਮਾਮੀ, ਤੇ ਇਹਦੇ ਡੈਡੀ ਜੀ ਵੱਲੋਂ ਹੈਗੇ ਆ ਵੀਰ ਭਾਬੀ।
ਵੀਰ ਭਾਬੀ।
ਤੇ
ਬਾਕੀ ਇਹ ਦੀਦੀ ਹੋਣ ਕਰਕੇ ਇਹਨਾਂ ਨੂੰ ਅਸੀਂ ਦੀਦੀ ਕਹਿ ਦਿੰਦੇ ਆ, ਤੇ ਇਧਰੋਂ ਉਹਨਾਂ ਦੇ, ਇਹਦੇ ਡੈਡੀ ਨੂੰ ਅਸੀਂ ਚਾਚਾ ਕਹਿ ਦਿੰਦੇ ਆ। ਦੀਦੀ ਤੇ ਚਾਚਾ, ਏਦਾਂ ਦਾ ਰਿਸ਼ਤਾ ਸਾਡਾ ਕੋਈ।
ਰਿਸ਼ਤਾ ਕਿੱਦਾਂ ਦਾ ਪਿਆ ਵੇਖੋ।
ਦੋਨੋਂ ਪਾਸੇ ਦਾ ਰਿਸ਼ਤਾ ਵਾ।
ਤੇ ਇਹ ਹੈਗਾ ਇਹਨਾਂ ਦੇ ਮਾਮਾ ਜੀ ਦਾ ਬੇਟਾ, ਮਤਲਬ ਉਹਨਾਂ ਦਾ ਤੁਹਾਡਾ ਕੀ ਲੱਗਾ? ਭਤੀਜਾ। ਭਤੀਜਾ ਲੱਗਾ। ਇਹ ਹੁਣ ਪੱਕੀ ਡਿਊਟੀ ਇਹਦੀ ਆ, ਕਿਉਂਕਿ ਇਹਦੀ ਡਿਊਟੀ ਪੱਕੀ ਹੋ ਗਈ ਆ, ਤਾਂ ਕਰਕੇ ਮੈਂ ਵਿਹਲਾ ਹੋ ਗਿਆ। ਇਸ ਕਰਕੇ ਵੀਡੀਓ ਨਹੀਂ ਰੋਕੀਆਂ ਹੈਗੀਆਂ, ਵੀਡੀਓ ਚੱਲਦੀਆਂ ਰਹਿੰਦੀਆਂ ਨਾਲ ਨਾਲ ਹੀ।
ਜਿੱਦਾਂ ਅਸੀਂ ਕਹਿ ਰਹੇ ਹਾਂ ਵੀ ਇੱਕ ਮਹੀਨਾ ਸਾਨੂੰ ਸਭ ਕੁਝ ਹੀ ਰੋਕਣਾ ਪੈਣਾ, ਵੀਡੀਓ ਰੋਕਣੀਆਂ ਪੈਣੀਆਂ, ਕਿਉਂਕਿ ਫਿਰ ਪੂਰੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਸੀ, ਬਾਹਰ ਅੰਦਰ ਜਾਣਾ ਸੀ, ਤੇ ਤਾਂ ਕਰਕੇ।
ਹੁਣ ਜਿੰਨੇ ਵੀ ਕਾਰਡ ਆ ਵਿਆਹ ਦੇ ਸਾਰੇ ਇਹ ਸ਼ੇਰ ਸਿੰਘ ਨੇ ਵੰਡਤੇ ਆ, ਤੇ ਮੇਰੇ ਹਿੱਸੇ ਦੋ ਕਾਰਡ ਆਏ ਆ, ਇੱਕ ਮੇਰਾ ਆਪਣਾ ਤੇ ਇੱਕ ਉਹਨਾਂ ਦਾ।
ਬਸ ਉਹੀ ਵੰਡਣੇ ਆ।
ਬਸ ਉਹ ਵੰਡਣੇ ਮੈਂ ਦੋ, ਬਾਕੀ ਨੇ ਸਾਰੀ ਜ਼ਿੰਮੇਵਾਰੀ ਨਿਭਾਤੀ ਹੈ। ਤੇ ਹੁਣ ਵੀ ਜਿੱਦਣ ਦੀ ਆਈ ਆ, 2 ਦਿਨ ਹੋ ਗਏ ਆ, ਜੇ 440 ਨਾਲ, ਤੇ ਬੜੀ ਵਧੀਆ ਜ਼ਿੰਮੇਵਾਰੀ ਨਿਭਾ ਰਿਹਾ ਮੁੰਡਾ।
ਹੁਣ ਮੈਂ ਵਿਹਲਾ ਆ।
ਹੈਂ?
ਹੁਣ ਮੈਂ ਵਿਹਲਾ ਆ।
ਮੈਂ ਵਿਹਲਾ ਹਾਂ, ਇਹਦੇ ਕਰਕੇ ਮੈਂ ਵਿਹਲਾ ਹੋ ਗਿਆ।
ਤਾਂ ਹੀ ਤਾਂ ਅੱਜ ਵੀਡੀਓ ਸ਼ੁਰੂ ਕਰ ਲਈ ਜਗੀਰਦਾਰ।
ਤਾਂ ਵੀਡੀਓ ਬਣੀ ਜਾ ਰਹੀ ਹੈ, ਵੀਡੀਓ ਦੇ ਵਿੱਚ ਆਈ ਜਾ ਰਹੀ ਹੈ।
ਹੁਣ ਨਵੀਂ ਸੀਰੀਜ਼ ਆਏਗੀ।
ਨਵੀਂ ਸੀਰੀਜ਼ ਆਏਗੀ।
ਉਹ 'ਚ ਤੁਸੀਂ ਕੀ ਬਣੇ ਹੋ?
ਮੈਂ ਤੇ ਉਹ ਮਗਰ ਡੰਡਾ ਫੜ ਕੇ ਖਲੋਣਾ ਜਗੀਰਦਾਰ।
ਇਹ ਜਗੀਰਦਾਰ ਦਾ ਚੇਲਾ ਤੇ ਮੈਂ ਚੇਲੀ।
ਬਸ ਦੋਨੋਂ ਹੀ। ਤੇ ਬਾਕੀ ਵਿਆਹ ਵਿਖਾਲਾਂਗੇ ਪੂਰੇ ਰਸਮਾਂ ਰਿਵਾਜ ਜਿੰਨੇ ਵੀ ਹੈਗੇ ਆ।
ਪਿੰਡ ਦਾ ਲੰਬੜਦਾਰ।
ਵਿਆਹ ਸ਼ੁਰੂ ਹੋ ਜਾਣਾ ਵਾ 6 ਤਰੀਕ ਤੋਂ।
ਜਗੀਰਦਾਰ ਤੇ ਉਹਨਾਂ ਦੇ।
6 ਤਰੀਕ ਨੂੰ ਕੀ ਹੈ?
ਚੂੜੀਆਂ।
ਚੂੜੀਆਂ ਨੇ ਚੜ੍ਹਦੀਆਂ 6 ਤਰੀਕ ਨੂੰ, ਉਸ ਤੋਂ ਬਾਅਦ 14 ਨੂੰ ਪਿੰਡ ਦਾ ਪ੍ਰੋਗਰਾਮ ਹੈ ਨਾ, ਅਖੰਡ ਪਾਠ ਸਾਹਿਬ ਕਰਾਉਣਾ।
ਪਿੰਡ ਦਾ।
ਹਲਦੀ ਵੀ ਉਦਣ ਹੀ? ਉਦਣ ਹੀ ਹਲਦੀ ਸ਼ਾਮ
ਹਲਦੀ ਸ਼ਾਮ ਨੂੰ। ਤੇ ਚਲੋ 16, 17 ਦੀ ਬਰਾਤ ਹੈ ਨਾ, 16 ਦੀ ਬਰਾਤ, 17 ਨੂੰ ਰਿਸੈਪਸ਼ਨ ਪਾਰਟੀ। ਤੇ ਸਾਰਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੰਨੇ ਵੀ ਵਲੌਗ ਬਣ ਸਕੇ ਬਣਾਵਾਂਗੇ, ਤੁਹਾਨੂੰ ਦੱਸਾਂਗੇ ਨਾਲ ਨਾਲ।
ਸਾਰਾ ਵਿਆਹ ਨਾਲ ਨਾਲ ਵਿਖਾਲਾਂਗੇ।
ਤੇ ਨਾਲ ਨਾਲ ਦੇਖਿਓ ਵਿਆਹ, ਸਾਨੂੰ ਆਪ ਬੜੀ ਐਕਸਾਈਟਮੈਂਟ ਆ ਵਿਆਹ ਦੀ।
ਮੈਂ ਅੱਗੇ ਆਖਣ ਡਈ ਆ।
ਇਸ ਲਈ ਮੈਂ ਬਹੁਤ ਤਿਆਰੀਆਂ ਕਰ ਰਹੀ ਹਾਂ।
ਆਪਣੇ ਵੱਲੋਂ ਤਿਆਰੀਆਂ ਕਰ ਰਿਹਾ ਵਾਂ ਇਹ, ਬਾਕੀ ਇਹਨੇ ਆਪਣੀ ਵਿਆਹ ਦੀ ਤਿਆਰੀ ਆਪੇ ਕਰ ਲੈਣੀ।
ਆਖਣ ਡਈ ਆ ਵੀ ਅਸੀਂ ਏਡਾ ਲੰਬਾ ਵਿਆਹ ਪਹਿਲੀ ਵਾਰੀ ਵੇਖਣਾ, ਨਹੀਂ ਤੇ ਇੱਕ ਦੋ ਦਿਨ ਵੇਖ ਕੇ ਵਿਆਹ ਆ ਜਾਈਦਾ ਵਾ। ਆਹ ਫੰਕਸ਼ਨ ਘਰ ਦਾ ਵਿਆਹ ਵਾ ਨਾ, ਤਾਂ ਕਰਕੇ।
ਘਰ ਦਾ ਵਿਆਹ ਵਾ ਨਾ।
ਤੇ ਇਹਨਾਂ ਦੇ ਇੱਕ ਬੇਟਾ ਹੈ ਤੇ ਇੱਕ ਬੇਟੀ ਆ।
ਹਾਂ, ਇਹਨਾਂ ਦਾ ਬ੍ਰਦਰ ਜਿਹੜਾ ਇਹ ਤੋਂ ਛੋਟਾ ਵਾ, ਉਹ ਰਹਿੰਦੇ ਆ ਅਮਰੀਕਾ, ਟੈਕਸਸ। ਟੈਕਸਸ ਵਾ ਤੇ ਇਹ ਰਹਿੰਦੇ ਆ ਟੋਰਾਂਟੋ। ਇਹਨਾਂ ਨੂੰ ਵੀ ਕਾਫੀ ਟਾਈਮ ਹੋ ਗਿਆ ਗਿਆਂ ਨੂੰ, 8 ਸਾਲ ਹੋ ਗਏ ਨਾ? 8 ਸਾਲ ਹੋ ਗਏ ਆ। ਤੇ ਹਾਂ, ਉਹਨੂੰ
8 ਸਾਲਾਂ 'ਚ ਕਿੰਨੀ ਵਾਰੀ ਆਈ ਹੁੰਦੀ, ਕੋਈ ਦੂਜੀ ਵਾਰੀ? ਦੂਜੀ ਵਾਰੀ। ਇੱਕ ਵਾਰੀ ਪਹਿਲਾਂ ਆਏ।
8 ਸਾਲਾਂ 'ਚ ਦੋ ਵਾਰ ਆਏ ਆ, ਪਹਿਲਾਂ ਆਏ ਸੀ 5 ਸਾਲ ਬਾਅਦ ਤੇ ਹੁਣ 2 ਸਾਲ ਬਾਅਦ ਆਏ ਆ। ਤੇ ਹਸਬੈਂਡ ਇਹਨਾਂ ਦੇ ਆ। ਬਾਕੀ ਉਦਣ ਮਿਲਾਵਾਂਗੇ ਤੁਹਾਨੂੰ ਵਿਆਹ ਤੇ। ਤੇ ਇਹ ਵੀ ਇੱਥੇ ਹੀ ਨੇ, ਟੋਰਾਂਟੋ ਹੀ ਨੇ, ਟੋਰਾਂਟੋ ਹੀ ਨੇ ਹਨਾ? ਟੋਰਾਂਟੋ ਹੀ ਨੇ। ਸਾਨੂੰ ਤੇ ਨਾਮ ਹੀ ਚੰਗੀ ਤਰ੍ਹਾਂ ਲੈਣਾ, ਤੂੰ ਲੈ ਕੇ ਦੱਸ ਦੇ ਕੀ।
Toronto, Brampton.
ਆਹ, ਪਤਾ ਨਹੀਂ ਸਾਨੂੰ ਤੇ ਨਾਮ ਹੀ ਉਸ ਹਿਸਾਬ ਨਾਲ ਲੈਣਾ ਆਉਂਦਾ ਹੈ। ਬਰੈਂਪਟਨ, ਬਰੈਂਪਟਨ। ਤੇ ਚਲੋ, ਬਾਕੀ ਇਹਨੂੰ ਤੇ ਪਤਾ ਹੀ ਆ।
ਇੰਟੈਲੀਜੈਂਟ।
ਇਹ ਮੂਸੇ ਵਾਲਾ ਚ ਸੁਣਦਾ ਉਹ ਚ ਨਾਮ ਦਾ ਨਾ।
ਮੂਸੇ ਵਾਲੇ ਦੇ ਫੈਨ ਆ।
ਇਹਨਾਂ ਦੋਵਾਂ ਦਾ ਬਸ ਸਕੂਲ ਵੀ ਇਹੋ ਕੰਮ, ਉੱਥੇ ਵੀ ਇਕੱਠੇ ਰਹਿਣਾ ਵਾ ਤੇ ਇੱਥੇ ਵੀ ਇਕੱਠੇ। ਤੇ ਅਖਬਾਰਾਂ ਮੰਗ ਕੇ ਲੈ ਲਈਆਂ ਵਾ ਵੀ ਸਵੇਰੇ ਗੁੱਡੇ ਬਣਾਉਣੇ ਆ।
ਬੋਲਦੇ ਨਾਲ ਤੁਹਾਡੇ ਪੈਸੇ ਬਚਣੇ ਨੇ।
ਗੁੱਡਿਆਂ ਦੀ ਮੇਕਿੰਗ ਦੀ ਵੀਡੀਓ ਬਣਾ ਕੇ ਪਾਇਓ।
ਆਹੋ। ਹੈ ਸ਼ੈਰੀ, ਬਣਾਏਗਾ ਨਾ?
ਗੁੱਡੇ ਐਡੇ ਸੋਹਣੇ ਬਣਾਉਂਦਾ ਗੁੱਡੇ, ਇਹਨੂੰ ਗੁੱਡਿਆਂ ਦੀ ਦੁਕਾਨ ਪਾ ਦੇ।
ਪਤੰਗਾਂ ਤੇ ਬਹੁਤ ਵਧੀਆ ਬਣਾਉਂਦਾ।
ਦੁਕਾਨ ਪਾ ਲਈ ਸ਼ੈਰੀ।
ਬਹੁਤੀਆਂ ਪਤੰਗਾਂ ਤੇ ਫਿਰ ਐਂ ਪਾ ਪਾ ਕੇ ਨਾ ਡਿਜ਼ਾਈਨ ਗੋਲ ਗੋਲ ਜਿੱਦਾਂ ਹੁੰਦੇ ਅੱਖਾਂ ਜਿਹੀਆਂ।
ਅੱਛਾ।
ਅੱਖਾਂ ਗੁੱਡੇ ਬਣਾਉਂਦਾ। ਅੱਖਰ ਹੀ ਬੋਲਦੇ ਨਾ ਉਹਨਾਂ ਨੂੰ।
ਅੱਖਾਂ ਪਤਾ ਨਹੀਂ ਕੀ ਬੋਲਦੇ ਆ।
ਅੱਖਰ ਗੁੱਡਾ ਖਣੀ ਪਤਾ ਨਹੀਂ ਕੀ ਬੋਲਦੇ ਈ।
ਪਤਾ ਨਹੀਂ, ਨਾਂ ਵੀ ਬੜੇ ਰੱਖੇ ਨੇ।
ਇਹ ਗੁੱਡਾ ਬਣਾ ਖੁੱਲ੍ਹਾ, ਦੁਕਾਨ ਪਾ ਲਓ ਇੱਕ ਇਹਨੂੰ।
ਉਹੀ ਕਰਨਾ ਵਾ ਕਿ ਉੱਥੇ ਇਹਨੂੰ ਇਹੋ ਪਤੰਗਾਂ ਵਾਲੀ ਦੁਕਾਨ ਪਾ ਦੇਣੀ ਆ।
ਦੁਕਾਨ ਹੀ ਪਾਉਣੀ ਪੈਣੀ।
ਤੇ ਕਦੋਂ ਆਉਣਾ ਫਿਰ?
ਮੈਂ ਜਦੋਂ ਤੁਸੀਂ ਬੁਲਾਓਗੇ।
ਹੁਣ ਤੁਸਾਂ ਨੇ ਅਸਾਂ ਦੇ ਘਰ।
ਚੱਲ ਨਾਲ ਹੀ।
ਚਲੋ।
ਚੱਲ ਨਾਲ ਹੀ।
ਮੈਂ ਤਾਂ ਵਿਹਲੀ ਆ।
ਵਿਹਲੀ ਕਿੱਥੇ ਆ ਤੂੰ? ਤੂੰ ਨਹੀਂ ਵਿਹਲੀ ਹੋਣਾ।
ਮੈਂ ਵਿਹਲੀ ਆ, ਰਾਤ ਨੂੰ ਤਾਂ ਵਿਹਲੀ।
ਜਿੱਦਣ ਵੀ ਆਉਣਾ, ਮੇਰੀ ਗੱਲ ਸੁਣ, ਰਾਤ ਤੇ ਆਉਣਾ ਹੀ ਆ, ਅਸੀਂ ਸਾਧਨ ਤੇ ਨਹੀਂ ਵਾਪਸ ਆਉਣ ਦੇਣਾ।
ਹਾਂਜੀ।
ਅੱਛਾ, ਮਤਲਬ ਰਾਤ ਰੱਖਣਾ।
ਹਾਂਜੀ, ਰਾਤ ਤੇ ਆਉਣਾ ਜੇ। ਠੀਕ ਆ।
ਹੁਣ ਸੋਚ ਕੇ ਆਈ।
ਸੋਚ ਕੇ ਆਉਣਾ।
ਆਉਣਾ ਤਾਂ ਵੀ ਠੀਕ ਆ, ਨਹੀਂ ਆਉਣਾ ਤਾਂ ਵੀ ਠੀਕ ਆ।
ਸੋਚ ਲੈ, ਲੈ ਜਾਓ ਖਾਣਾ ਰਾਤ ਰਹਿ ਪਊਂਗੀ, ਸਵੇਰੇ ਆ ਜਾਊਂਗੀ।
ਚਲੋ। ਚਲੋ ਚਲੋ।
ਨਹੀਂ, ਅੱਜ ਤਾਂ ਸੌ ਜਾਣਾ ਨਾ, ਜੇ ਥੱਕੀ ਆਈ ਆ ਤਾਂ ਕਰਕੇ ਹੁਣ ਨਹੀਂ ਖੜਨਾ।
ਅੱਜ ਕੀ ਖਾਣਾ ਫਾਇਦਾ ਨਾ ਗੱਲਾਂ ਕਰਨੀਆਂ, ਜਾ ਕੇ ਜਾਂਦੇ ਇਹਨੇ ਆਖਣਾ ਦੇ ਦੋ ਬਿਸਤਰਾ ਤੇ ਮੈਂ ਸੌਵਾਂ।
ਨਾ ਉਹ ਸਾਰਿਆਂ ਨੂੰ ਵੱਧ ਕਾਹਲੀ ਆ ਘਰ ਜਾਣ ਦੀ। ਉਹ ਚਲੀ ਗਈ ਗੱਲੀ। ਸ਼ੈਰੀ ਕਿੱਥੇ ਆ?
ਉਹ ਵਾਂਗੂ ਆ।
ਸ਼ੈਰੀ ਆ ਜਾ।
ਇੱਕ ਜ਼ਿਆਦਾ ਕਾਹਲੀ ਆ ਤੇ ਇੱਕ ਦਾ ਜਾਣ ਨੂੰ ਜੀ ਨਹੀਂ ਕਰਦਾ।
ਉਹਦਾ ਨਹੀਂ, ਉਹਦਾ ਵੀ ਹਲੀ ਵਾਂਗੂ ਕਿਤੇ ਜਾ ਕੇ ਮੈਨੂੰ ਲੱਗਦਾ ਜੀ ਨਹੀਂ ਲੱਗਦਾ।
ਕਹਿੰਦੀ ਮੈਨੂੰ ਅੰਦਰ ਬੰਦ ਕਰ ਦਿਓ ਤੁਸੀਂ ਵਿਆਹ ਵਿੱਚ।
ਹਾਂ, ਚੰਗਾ ਹੈ।
ਉਹ ਜਦੋਂ ਵੀ ਕਿਤੇ ਵਾਂਢੇ ਜਾਣਾ ਹੋਵੇ ਨਾ, ਇਦਾਂ ਹੀ ਆਂਦੀ ਆਂਦੀ ਮੈਨੂੰ ਨਾ ਖੜੋ, ਮੈਨੂੰ ਅੰਦਰ ਬੰਦ ਕਰ ਦਿਓ। ਮੈਂ ਕਿਹਾ, ਅਸੀਂ ਤੈਨੂੰ ਤੂੰ ਆਪਣੇ ਮੂੰਹੋਂ ਕਹਿਣ ਡਈ ਆ ਨਾ, ਪਰ ਵੇਖਣ ਵਾਲੇ ਨੇ ਆਖਣਾ ਵੀ ਇਹ ਇਹਨੂੰ ਜਾਣ ਕੇ ਨਹੀਂ
ਜਾਣ
ਆਉਣਾ ਚਾਹੀਦਾ ਵਾ, ਘੁਲਣਾ ਮਿਲਣਾ ਚਾਹੀਦਾ। ਉਹ ਸਾਡੀ ਵੀ ਨਹੀਂ ਕਿਤੇ ਜਾਂਦੀ ਹੈਗੀ।
ਇਹ ਗੱਲ ਨਹੀਂ ਕਰਦੀ ਕਿਸੇ ਨਾਲ ਇਦਾਂ। ਤੇ ਜਦੋਂ ਅਸੀਂ ਕਿਤੇ ਅਸੀਂ ਆਖਣਾ ਨਾ ਫੋਟੋ ਖਿਚਾ ਲਾ, ਇਹਨੇ ਪਿੱਛੇ ਪਿੱਛੇ ਚੱਲ ਜਾਣਾ, ਜੇ ਵਲੌਗ ਬਣਾ ਪਿੱਛੇ ਪਿੱਛੇ ਚੱਲ ਜਾ। ਫਿਰ ਜਦੋਂ ਵੇਖਣ ਵਾਲੇ ਨੇ, ਜਦੋਂ ਭੈਣ ਭਰਾ ਵੇਂਹਦੇ ਨਾ, ਆਂਦੇ ਵੀ ਤੁਸੀਂ ਨਿੱਕੀ ਕੁੜੀ ਨਾਲ ਪਿਆਰ ਨਹੀਂ ਕਰਦੇ।
ਹਾਂ, ਇਹ ਗੱਲ ਹੁੰਦੀ।
ਉਹ ਆਂਦੀ ਕੋਈ ਗੱਲ ਨਹੀਂ, ਮੈਂ ਕਹਿ ਦਾਂਗੀ ਵੀ ਮੈਨੂੰ ਬਹੁਤ ਪਿਆਰ ਕਰਦੇ, ਪਰ ਮੇਰਾ ਆਪਣਾ ਹੀ ਨਹੀਂ ਜੀ ਕਰਦਾ ਗਾਂਹ ਗਾਂਹ ਹੋਣ ਨੂੰ।
ਉਹ ਸਾਡੀ ਦਾ ਵੀ ਇਹੋ ਕੰਮ ਹੈ ਲੈਂਦਾ ਵੇ।
ਚਲੋ ਚਲੀ ਫਿਰ। ਨਹੀਂ ਨਹੀਂ, ਅੱਜ ਨਹੀਂ ਖੜਨਾ ਤੈਨੂੰ।
ਅੱਜ ਨਹੀਂ ਕਰਨਾ।
ਅੱਜ ਨਹੀਂ
ਛੁੱਟੀ ਹੈ।
ਫੇਰ ਆਈ ਕਿਸੇ ਦਿਨ। ਚੰਗਾ, ਆ ਜਾਓ।
ਚੰਗੀ ਤਰ੍ਹਾਂ ਰੈਸਟ ਕਰ ਲਾ, ਨੀਂਦ ਪੂਰੀ ਕਰ ਲਾ, ਅਜੇ ਪਤਾ ਵਾ ਵੀ ਥਕਾਵਟ ਚੋਂ ਆਣ ਕੇ ਆਉਂਦੇ ਵਿਆਹ ਵੇਖੇ ਆ, ਫਿਰ ਗੱਲਾਂ ਬਾਤਾਂ ਕਰਾਂਗੇ ਨਾ ਮਜ਼ੇ ਨਾਲ।
ਅਜੇ ਤਾਂ ਅੱਜ ਵੀ ਕਹਿਣ ਡੇ ਜਾਗੋ ਤੇ ਆਇਓ, ਅੱਜ ਛੁੱਟੀ ਮਾਰ
ਨਹੀਂ ਆਖਿਆ ਵੀ ਹੁਣ ਰੈਸਟ ਕਰੋ ਅੱਜ।
ਨਹੀਂ, ਮੈਂ ਹੁਣ ਰੈਸਟ ਕਰ ਲਾ
ਤੇ ਫਿਰ
ਚਲੋ ਜੀ, ਤੇ ਇਹ ਹੀ ਸਾਡੀ ਭੈਣ, ਇਹਦਾ ਵਾ ਵਿਆਹ ਤੇ ਇਹਦੇ ਕਰਕੇ ਤੁਹਾਨੂੰ ਦੱਸਿਆ ਸੀ ਵੀ ਛੁੱਟੀਆਂ ਲੈਣੀਆਂ ਆਪਾਂ, ਪਰ ਇਹ ਮੁੰਡੇ ਕਰਕੇ ਹੁਣ ਛੁੱਟੀਆਂ ਨਹੀਂ ਲੈਣੀਆਂ। ਹੁਣ ਵੀਡੀਓ 'ਚ ਲਗਾਤਾਰ ਆਵਾਂਗੇ। ਹੁਣ ਜ਼ਿੰਮੇਵਾਰੀ ਸਾਰੀ ਇਹਦੀ ਹੈ।
ਇਹਦਾ ਵੀ ਵੀ ਸਾਰੀ ਜ਼ਿੰਮੇਵਾਰੀ ਸਾਂਭ ਲਈ ਆ।
ਤੇ ਵਿਆਹ ਵੇਖਾਂਗੇ, ਨਾਲੇ ਤੁਸੀਂ ਵੀ ਦੇਖਿਓ ਰਸਮਾਂ ਰਿਵਾਜ ਸਾਡੇ ਇਲਾਕੇ ਦੇ ਹਨਾ, ਜੋ ਵੀ ਹਰ ਇੱਕ ਇਲਾਕੇ ਦੇ ਵੱਖੋ ਵੱਖ ਹੁੰਦੇ ਆ ਤੇ ਸਾਡੇ ਕੁਝ ਵੱਖਰੇ ਆ, ਕੁਝ ਸੇਮ ਆ।
ਜਾਗੋ ਆਉਣੀ ਆ ਨਾ ਸਾਡੇ ਘਰ?
ਜਾਗੋ ਹੋਣੀ।
ਜਾਗੋ ਤੇ ਆਉਣੀ ਆ।
ਮੈਂ ਕੀ ਪਤਾ ਆਖੋ ਦੂਰ ਬੜੀ ਆ।
ਨਹੀਂ, ਤੁਹਾਡੇ ਘਰ ਪਹਿਲਾਂ ਕਿ।
ਜਾਗੋ ਤੇ ਤੇ ਹੁਣ ਰਹਿਣਗੀਆਂ
ਪਹਿਲਾਂ ਜਾਣੀ ਸਗੋਂ।
ਅਸੀਂ ਰੱਖਾਂਗੇ ਵੀ ਜ਼ਿਆਦਾ ਚਿਰ ਘੜੀ।
ਮਹੀਨਾ।
ਅਸੀਂ ਜ਼ਿਆਦਾ ਚਿਰ ਰੱਖਣਾ, ਚੰਗੀ ਤਰ੍ਹਾਂ ਤੁਹਾਨੂੰ ਨਚਾ ਕੇ ਥਕਾ ਕੇ ਫੇਰ ਘੱਲਾਂਗੇ।
ਚਲੋ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਦੂਰ ਕਿੱਥੇ ਆ? ਉਹ ਘੁੰਡ ਕੱਢ ਕੇ ਬੈਠ ਗਈ।
ਉਹਨੂੰ ਜ਼ਿਆਦਾ ਕਾਹਲੀ ਆ।
Bye bye.
Bye.